ਦੀਦਾਰ ਸਿੰਘ ਲਾਖਣਾ, ਜ਼ੋਨ ਪ੍ਰਧਾਨ, ਕੋਟ ਬੁੱਢਾ ਜਥੇਬੰਦੀ।
ਤੁਸੀਂ ਲਗਾਤਾਰ ਉੱਥੇ ਖਨੌਰੀ ਬਾਰਡਰ ਤੋਂ ਉੱਥੇ ਰਹਿ ਕੇ ਆਏ, ਜੋ ਹਾਲਾਤ ਤੁਸੀਂ ਵੇਖੇ, ਕਿਸ ਤਰੀਕੇ ਦੇ ਹਾਲਾਤ ਨੇ ਤੇ ਕੀ ਮੰਗ ਕਰਦੇ?
ਹਾਲਾਤ ਅਸੀਂ ਤਾਂ ਜੋ 2020 ਦੇ ਵਿੱਚ ਗਏ ਸੀ ਆਪਣੀਆਂ ਮੰਗਾਂ ਲੈਣ ਵਾਸਤੇ, ਸਾਡੀਆਂ ਖੇਤੀ ਮੰਗਾਂ ਨੇ ਵੀ ਖਾਸ ਕਰਕੇ ਐਮਐਸਪੀ ਜਾਂ ਜਿਨ੍ਹਾਂ ਦੇ ਪਰਚੇ ਹੋਏ, ਪਰਚੇ ਰੱਦ ਕਰਨੇ, ਉਹਨਾਂ ਨੇ ਆਖਿਆ ਕਰਾਂਗੇ। ਜੋ ਕਿ ਸ਼ਹੀਦ ਹੋਏ ਨੇ ਕਿਸਾਨ, ਉਹਨਾਂ ਨੂੰ ਮੁਆਵਜ਼ੇ ਦਿਆਂਗੇ, ਨਹੀਂ ਦਿੱਤੇ ਗਏ। ਨੌਕਰੀ ਕਿਸੇ ਨੂੰ ਦਿੱਤੀ ਗਈ। ਬਾਕੀ ਉੱਥੇ ਤੁਹਾਨੂੰ ਵੇਖਿਆ ਵੀ ਸਾਰਾ ਜੋ ਮਾਹੌਲ ਆ, ਬਹੁਤ ਇਹਨਾਂ ਨੇ ਖਰਾਬ ਕੀਤਾ ਸੀ। ਉਹ ਅਸੀਂ ਆਪਦੀਆਂ ਮੰਗਾਂ ਲੈਣ ਵਾਸਤੇ ਗਏ ਸੀ, ਕਿਸੇ ਨਾਲ ਝਗੜਾ ਕਰਨ ਵਾਸਤੇ ਨਹੀਂ ਗਏ। ਅਸੀਂ ਦਿੱਲੀ ਪਹੁੰਚਣਾ ਸੀ ਤੇ ਜੋ ਕਿ ਹਰਿਆਣਾ ਸਰਕਾਰ ਨੂੰ ਕੋਈ ਆਰਡਰ ਨਹੀਂ ਹੈ ਕਿ ਹਾਈਵੇ 'ਚ ਰੋਕੇ, ਕਿਉਂ ਇਹ ਸੂਬਿਆਂ ਦਾ ਮਸਲਾ ਹੈ, ਸੂਬੇ ਸਾਰਿਆਂ ਨੇ ਵਿੱਚ ਦੀ ਲੰਘਣਾ ਤੇ ਆਪਣੀ ਰਾਜਧਾਨੀ ਪਹੁੰਚਣਾ ਹੈ। ਪਰ ਇਹ ਜੋ ਵੀ ਹੋਇਆ ਹੈ, ਇਹ ਸੈਂਟਰ ਸਰਕਾਰ ਦੇ ਨਾਲ ਮਿਲ ਕੇ ਹੋਇਆ ਹੈ, ਮਿਲ ਕੇ ਕੀਤਾ ਗਿਆ ਹੈ। ਇਸ ਵੇਲੇ ਜੋ ਵੀ ਉਹ ਆਪਣਾ ਖਨੌਰੀ ਬਾਰਡਰ ਤੇ ਲਾ ਲਓ, ਸ਼ੰਭੂ ਤੇ ਲਾ ਲਓ, ਇਹ ਸਾਰੀ ਬੀਜੇਪੀ, ਆਰਐਸਐਸ ਇਹਨਾਂ ਨੇ ਫੌਜ ਬਣਾ ਕੇ ਅੱਗੇ ਲਾਈ ਆ। ਅਜੇ ਤੱਕ ਤਾਂ ਇਹ ਸੀ ਵੀ ਧਰਨੇ ਜਾਈਦੇ ਸੀ ਤੇ ਪਾਣੀ ਦੀਆਂ ਮਸ਼ਾਲਾਂ ਵੱਜਣਗੀਆਂ ਜਾਂ ਜ਼ਿਆਦਾ ਤੋਂ ਜ਼ਿਆਦਾ ਕੀ ਕਰਨਗੇ, ਉਹ ਸਾਡੇ ਤੇ ਲਾਠੀ ਚਾਰਜ ਕਰਨਗੇ। ਪਰ ਇਸ ਵੇਲੇ ਸਿੱਧੀਆਂ ਗੋਲੀਆਂ ਵੱਜੀਆਂ ਨੇ ਤੇ ਸਾਡਾ ਇੱਕ ਆਵੇ ਸਿੰਘ, ਸ਼ੁਭਕਰਨ ਸਿੰਘ, ਜੋ ਕਿ ਬੱਲੋ ਪਿੰਡ ਆ ਤੇ ਬਠਿੰਡੇ ਦਾ ਰਹਿਣ ਵਾਲਾ। ਇਹਦੀ ਗੋਲੀ ਧੌਣ ਦੇ ਵਿੱਚ, ਪਿੱਛੇ ਮੁੰਡਾ ਇੱਕ ਡਿੱਗਾ ਏ, ਉਹਨੂੰ ਇਹਨੇ ਮਾੜਾ ਵੇਖਿਆ ਤੇ ਧੌਣ 'ਚ ਗੋਲੀ ਵੱਜੀ, ਮੁੰਡੇ ਨੇ ਸਾਹ ਹੀ ਨਹੀਂ ਲਿਆ। ਇਹਨਾਂ ਨੂੰ ਪੱਕਾ ਆਰਡਰ ਦਿੱਤਾ ਗਿਆ ਸੀ ਵੀ ਗੋਲੀ ਚਲਾਓ। ਫਿਰ ਇੰਨੀ ਇਹਨਾਂ ਨੇ ਗੋਲੀ ਚਲਾਈ ਆ, ਗੋਲੀ ਚਲਾ ਕੇ ਇੰਨਾ ਫਾਇਰ ਕੀਤਾ ਏ ਕਿਸੇ ਦੀ ਲੱਤ 'ਚ। ਅੱਜ ਵੀ ਸਾਡੇ 10-12 ਬੰਦੇ ਨੇ ਉਹ ਮੌਤ ਨਾਲ ਗੂੰਜਣ ਡਏ ਨੇ, ਜਿਨ੍ਹਾਂ ਦੀਆਂ ਬਾਹਾਂ ਤੇ ਲੱਤਾਂ ਤੇ ਗੋਲੀਆਂ ਵੱਜੀਆਂ ਨੇ। ਤੇ ਬਾਕੀ ਫਿਰ ਇਹਨਾਂ ਨੇ ਇੱਥੋਂ ਤੱਕ ਕਿ ਸਾਨੂੰ ਪਿੱਛੇ ਗੋਲੀਆਂ ਮਾਰ ਮਾਰ ਕੇ ਪਿੱਛੇ ਕਰਕੇ ਘੱਟ ਤੋਂ ਘੱਟ 25-30 ਸਾਡੇ ਟਰੈਕਟਰ ਨੇ ਜੋ ਬਿਲਕੁਲ ਇਹਨਾਂ ਨੇ ਤੋੜਤੇ ਨੇ, ਬੈਟਰੀਆਂ ਕੱਢ ਕੇ ਲੈ ਗਏ ਨੇ, ਲਾਈਟਾਂ ਤਾਰਾਂ ਵੱਢ ਕੇ ਇਹਨਾਂ ਇਕੱਠੀਆਂ ਕਰਕੇ ਸਾੜੀਆਂ ਨੇ, ਗੱਡੀਆਂ ਸਾੜੀਆਂ ਨੇ, ਟਾਇਰ ਇਹਨਾਂ ਨੇ ਵੱਢ ਵੱਢ ਕੇ ਸੁੱਟਤੇ ਨੇ। ਇਹਨਾਂ ਨੇ ਇੱਕ ਨਵਾਂ ਹੀ ਮਾਹੌਲ ਬਣਾਇਆ ਜਿਹੜਾ ਕਦੇ ਹੋਣਾ ਨਹੀਂ ਚਾਹੀਦਾ ਤੇ ਸਰਕਾਰਾਂ ਇਸ ਤਰ੍ਹਾਂ ਨਹੀਂ ਕਰਦੀਆਂ ਹੁੰਦੀਆਂ।
ਅੱਜ ਕਿਹੜੀ ਕਿਹੜੀ ਜਥੇਬੰਦੀ ਹੈ ਜਿਹਦੇ ਵੱਲੋਂ ਤੁਸੀਂ ਪੁਤਲਾ ਸਾੜ ਰਹੇ ਹੋ?
ਅੱਜ ਮਿਲੀਆਂ ਜੁਲੀਆਂ ਸਾਡੀਆਂ, ਇੱਕ ਆ ਮਜ਼ਦੂਰ ਆ ਕਿਸਾਨ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਆ, ਇੱਕ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ।
ਭਾਰਤੀ ਕਿਸਾਨ ਮਜ਼ਦੂਰ
ਹਾਂਜੀ ਵੀਰ ਜੀ, ਇਹ ਕਿਹੜਾ ਮਕਸਦ ਨੂੰ ਲੈ ਕੇ ਜਿਹੜਾ ਪੁਤਲਾ ਸਾੜਿਆ ਜਾ ਰਿਹਾ ਹੈ?
ਮੈਂ ਜੀ ਹਰਪ੍ਰੀਤ ਸਿੰਘ ਧਿਆਣਾ, ਅੱਡਾ ਪ੍ਰਧਾਨ ਅਮਰਕੋਟ। ਇਹ ਜੀ ਜਿਹੜਾ ਸਾਡਾ ਪਹਿਲਾਂ ਤਾਂ ਇੱਕ ਨੌਜਵਾਨ ਕਿਸਾਨ ਸਾਥੀ ਇਹਨਾਂ ਸ਼ਹੀਦ ਕੀਤਾ ਹੈ ਸ਼ੁਭਕਰਨ ਸਿੰਘ, ਉਹਦੇ ਇਨਸਾਫ ਨੂੰ ਲੈ ਕੇ ਕਾਲੀਆਂ ਝੰਡੀਆਂ ਲਾਵਾਂਗੇ, ਨਾਲ ਰੋਸ ਪ੍ਰਦਰਸ਼ਨ ਕਰਾਂਗੇ, ਇਹਨਾਂ ਦਾ ਪੁਤਲਾ ਫੂਕਾਂਗੇ ਮੋਦੀ ਸਰਕਾਰ ਦਾ, ਜਿਹੜਾ ਧੱਕੇਸ਼ਾਹੀ ਹੋ ਰਹੀ ਹੈ। ਪਹਿਲੇ ਅੰਦੋਲਨ 'ਚ ਗੱਲ ਹੋਈ ਸੀ ਕਿਸਾਨੀ ਤੇ ਜਵਾਨੀ ਬਚਾਉਣ ਦੀ। ਕਿਸਾਨੀ ਨਾਲ ਜੋ ਹੋਇਆ ਪਤਾ ਹੀ ਆ, ਉਹ ਤੋਂ ਹੁਣ ਜਵਾਨਾਂ ਨੂੰ, ਨੌਜਵਾਨ ਸਾਡੇ ਸਾਥੀਆਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਜਾ ਰਿਹਾ ਹੈ।
ਜਿਹੜਾ ਉੱਥੇ ਪ੍ਰਦਰਸ਼ਨ ਦੀ ਗੱਲ ਆ, ਸੁਣੀਆਂ ਸੁਣਾਈਆਂ ਗੱਲਾਂ ਵੀਡੀਓ ਬਣਾ ਕੇ ਅਫਵਾਹਾਂ ਉਡਾਉਂਦੇ ਝੂਠੀਆਂ। ਅਸੀਂ ਉੱਥੇ ਧਰਨੇ ਤੇ ਰਹੇ ਆ, ਜਾ ਕੇ ਵੇਖ ਕੇ ਆਏ ਆ, ਕੋਈ ਉੱਥੇ ਕੁਝ ਨਹੀਂ ਹੋ ਰਿਹਾ। ਸਤਿਨਾਮ ਵਾਹਿਗੁਰੂ ਜਾਪ ਹੁੰਦਾ ਹੈ, ਡਰੋਨ ਨਾਲ ਹਮਲੇ ਹੁੰਦੇ, ਸਾਡੇ ਕੋਲ ਸਾਰੀਆਂ ਵੀਡੀਓ ਪਈਆਂ। ਉਹ ਇਹ ਸਰਾਸਰ ਧੱਕੇਸ਼ਾਹੀ ਆ, ਬੇਇਨਸਾਫੀ ਆ ਪੰਜਾਬ ਨਾਲ ਖਾਸ ਕਰਕੇ, ਤੇ ਉਹਦੇ ਖਿਲਾਫ ਅਸੀਂ ਖੱਟਰ ਸਰਕਾਰ ਦੇ, ਮੋਦੀ ਸਰਕਾਰ ਦੇ, ਅਮਿਤ ਸ਼ਾਹ ਦੇ ਖਿਲਾਫ ਉਹਨਾਂ ਦੇ ਪੁਤਲੇ ਫੂਕਾਂਗੇ, ਅੱਜ ਰੋਸ ਪ੍ਰਦਰਸ਼ਨ ਕਰਾਂਗੇ, ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਆਪਣਾ ਹੈ?
ਮੇਰਾ ਨਾਮ ਜੀ ਇਕਾਈ ਪ੍ਰਧਾਨ ਪਾਖਰ ਸਿੰਘ, ਪਿੰਡ ਭੂਰਾ ਕੋਨਾ ਜੀ।
ਆ ਜਿਹੜਾ ਪੁਤਲਾ ਸਾੜਨ ਜਾ ਰਹੇ ਜੀ ਅਮਰਕੋਟ ਵਿਖੇ, ਕੀ ਮੰਗਾਂ ਨੇ ਤੁਹਾਡੀਆਂ ਤੇ ਕਿਸ ਗੱਲ ਨੂੰ ਲੈ ਕੇ?
ਸਾਡੀਆਂ ਮੰਗਾਂ ਆਮ ਸਾਰੇ ਥਾਵਾਂ ਤੇ ਮੀਡੀਆ ਦੇ ਵਿੱਚ ਪਹਿਲੋਂ ਆਲਰੇਡੀ ਪਈਆਂ, ਜੋ ਕਿ ਸਾਡੀ ਐਮਐਸਪੀ ਆ, ਸਵਾਮੀਨਾਥਨ ਰਿਪੋਰਟ ਆ, ਸਾਡੇ ਸ਼ਹੀਦਾਂ ਦੀਆਂ ਜੋ ਉਹਨਾਂ ਦੀ ਅਜੇ ਤੱਕ ਜੋ ਉਹਨਾਂ ਨੂੰ ਸਹਾਇਤਾ ਦੇਣੀ ਸੀ ਜਾਂ ਉਹਨਾਂ ਨੂੰ ਨੌਕਰੀਆਂ ਦੇਣੀਆਂ ਸੀ, ਨਹੀਂ ਦਿੱਤੀਆਂ ਗਈਆਂ। ਇਸ ਤਰ੍ਹਾਂ ਕਰਕੇ ਸਾਡੀਆਂ 12 ਮੰਗਾਂ ਨੇ ਜੋ ਕਿ ਸਾਡੀਆਂ ਸਰਕਾਰ ਨਹੀਂ ਮੰਨਦੀ। ਜੇ ਉਹਦੇ ਵਿੱਚ ਕਿਸਾਨਾਂ ਨੇ ਧਰਨਾ ਲਾਇਆ ਹੈ ਤੇ ਸੈਂਟਰ ਸਰਕਾਰ ਨੇ ਇੰਨੀਆਂ ਜ਼ਿਆਦੀਆਂ ਇਸ ਵਾਰ ਵਧੀਕੀਆਂ ਕੀਤੀਆਂ ਨੇ ਕਿ ਜਿਨ੍ਹਾਂ ਦਾ ਅਸੀਂ ਦੱਸ ਨਹੀਂ ਸਕਦੇ। ਜਦੋਂ ਕਿ ਸਾਡਾ ਇੱਕ ਛੋਟਾ ਜਿਹਾ ਬੱਚਾ ਜਾਂ ਸਾਡਾ ਵੀਰ ਸ਼ੁਭਕਰਨ ਸਿੰਘ ਤਕਰੀਬਨ 21 ਸਾਲ ਦਾ ਸੀ, ਜਿਸ ਨੂੰ ਸ਼ਰੇਆਮ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਇਹ ਬਹੁਤ ਵੱਡਾ ਧੱਕਾ ਹੈ। ਜੇਕਰ ਅਸੀਂ ਬਾਰਡਰ ਦੇ ਉੱਤੇ ਦੇਖਦੇ ਹਾਂ, ਅੱਜ ਤੱਕ ਇਸ ਤਰ੍ਹਾਂ ਮੇਨ ਸੜਕਾਂ ਕਦੀ ਕਿਸੇ ਵੀ ਸਰਕਾਰ ਨੇ ਬੰਦ ਨਹੀਂ ਕੀਤੀਆਂ, ਜਿਸ ਤਰ੍ਹਾਂ ਹਰਿਆਣਾ ਸਰਕਾਰ ਨੇ ਮੋਦੀ ਸਰਕਾਰ ਦੀ ਸਹਿ ਦੇ ਉੱਤੇ ਸਭ ਕੁਝ ਬੰਦ ਕੀਤਾ ਹੈ, ਜਦੋਂ ਕਿ ਸਾਰਾ ਕੁਝ ਕਾਨੂੰਨ ਦੇ ਮੁਤਾਬਕ ਗਲਤ ਹੈ, ਨਹੀਂ ਹੋਣਾ ਚਾਹੀਦਾ। ਜਦੋਂ ਕਿ ਸਾਨੂੰ ਧਰਨਾ ਲਾਉਣਾ ਜਾਂ ਆਪਣੀ ਕੋਈ ਮੰਗ ਮੰਗਣੀ, ਇਹ ਸਾਡੀ ਕਾਨੂੰਨ ਦੇ ਮੁਤਾਬਕ ਜਾਇਜ਼ ਹੈ। ਇਹਦੇ ਵਿੱਚ ਇਹ ਨਹੀਂ ਕਹਿ ਸਕਦੇ ਕਿ ਧਰਨਾ ਕਿਉਂ ਲਗਾਇਆ। ਇਸ ਧਰਨੇ ਦੇ ਵਿੱਚ ਜਿਹੜਾ ਇਹਨਾਂ ਨੇ ਵਿੱਚ ਵੜ ਕੇ ਆਪਣੀ ਆਰਐਸਐਸ ਵਾੜ ਕੇ ਪ੍ਰਾਈਵੇਟ ਹਥਿਆਰ ਦੇ ਕੇ ਪੰਡਾਂ ਦੇ ਪੰਡਾਂ ਖੋਲ ਫੜੇ ਗਏ ਹਨ, ਜਦੋਂ ਕਿ 12 ਬੋਰ ਦੀਆਂ ਗੋਲੀਆਂ ਫੜੀਆਂ ਗਈਆਂ, ਪੱਕੀਆਂ ਗੋਲੀਆਂ ਫੜੀਆਂ ਗਈਆਂ, ਰਬੜ ਦੀਆਂ ਗੋਲੀਆਂ ਚਲਾਈਆਂ, ਬੁਛਾੜਾਂ ਚਲਾਈਆਂ, ਇੰਨਾ ਜ਼ਿਆਦਾ ਤਸ਼ੱਦਦ ਕੀਤਾ ਜਦੋਂ ਕਿ ਅੱਜ ਤੱਕ ਅਸੀਂ ਕਦੀ ਨਹੀਂ ਦੇਖਿਆ ਜ਼ਿੰਦਗੀ ਦੇ ਵਿੱਚ।
ਹੁਣ ਅੱਜ ਵੀ ਇੱਕ ਨੌਜਵਾਨ ਦੀ ਮੌਤ ਹੋਈ ਹੈ, ਉਹ ਵੀ ਕੱਲਾ ਕੱਲਾ ਪੁੱਤ ਦੱਸਿਆ ਜਾ ਰਿਹਾ, ਉਹਦੇ ਬਾਰੇ ਤੁਸੀਂ ਕੀ ਸਰਕਾਰ ਨੂੰ ਕਹਿਣਾ?
ਬਹੁਤ ਦੁਖਦਾਈ ਘਟਨਾ ਹੈ ਇਹ। ਜੋ ਸਰਕਾਰ ਕਰਦੀ ਹੈ, ਇਹਨੂੰ ਇਹਨਾਂ ਸਭ ਕਾਸੇ ਦਾ ਹਿਸਾਬ ਦੇਣਾ ਪਊਗਾ। ਇੱਕ ਇੱਕ ਕੇ ਗਿਣ ਗਿਣ ਕੇ ਜਿਹੜੀਆਂ ਸਰਕਾਰਾਂ ਤੋਂ ਹਿਸਾਬ ਲਏ ਜਾਣਗੇ।
ਵੀਰ ਜੀ ਆਪਣਾ?
ਮੈਂ ਲਖਬੀਰ ਸਿੰਘ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਹਲਕਾ ਪ੍ਰਧਾਨ ਆ ਜੀ ਕਰਨ ਦਾ।
ਤੇ ਕੀ ਅੱਜ ਵਿਸ਼ਾ ਜਿਹੜਾ ਪੁਤਲਾ ਸਾੜਿਆ ਜਾ ਰਿਹਾ, ਇਹਦੇ ਕਾਲੀਆਂ ਝੰਡੀਆਂ ਫੜ ਕੇ ਵਿਰੋਧ ਕਰ ਰਹੇ ਜੀ?
ਇਹ ਜੀ ਜੋ ਮੋਦੀ ਸਰਕਾਰ ਗੁੰਡਾ ਰਾਜ ਕਰ ਰਹੀ ਆ, ਜੋ ਉਹਨਾਂ ਨੇ ਅਤਿਆਚਾਰ ਕੀਤਾ ਵਾ ਸਾਡਾ ਉੱਥੇ ਸ਼ੰਭੂ ਬਾਰਡਰ ਤੇ ਜੋ ਕਿਸਾਨ ਗਏ ਸੀ ਤੇ ਜੋ ਉਹਨਾਂ ਮੁੰਡਾ ਸ਼ਹੀਦ ਕੀਤਾ, ਉਹਦੇ ਵਿਰੋਧ ਦੇ ਵਿੱਚ ਅਸੀਂ ਜਿਹੜਾ ਵਾ ਅੱਜ ਕਾਲੀਆਂ ਝੰਡੀਆਂ ਲੈ ਕੇ ਮੋਦੀ ਸਰਕਾਰ ਦਾ ਵਿਰੋਧ ਕਰ ਰਹੇ ਹਾਂ ਜੀ।
ਹਾਂਜੀ ਪ੍ਰਧਾਨ ਜੀ, ਇਹ ਜਿਹੜੀਆਂ ਕਾਲੀਆਂ ਝੰਡੀਆਂ ਫੜ ਕੇ ਵਿਰੋਧ ਕਰ ਰਹੇ ਜੇ, ਕਿਸ ਤਰੀਕੇ ਨਾਲ ਲੱਗਦਾ ਕਿ ਜਿਸ ਤਰੀਕੇ ਨਾਲ ਸਰਕਾਰ ਵੱਲੋਂ NSA ਲਾਉਣ ਦੀਆਂ ਵੀ ਧਮਕੀਆਂ ਕਿਸਾਨਾਂ ਤੇ ਦਿੱਤੀਆਂ ਜਾ ਰਹੀਆਂ, ਕੀ ਕਹਿਣਾ ਚਾਹੁੰਦੇ?
ਸਰਕਾਰ ਆਪਣਾ ਜ਼ੋਰ ਵਿਖਾਉਂਦੀ ਹੁੰਦੀ ਹੈ, ਜਿੰਨਾ ਮਰਜ਼ੀ ਵਿਖਾ ਲੈ, NSA ਲਾ ਲੈ, ਐਮਰਜੈਂਸੀ ਲਾ ਲੈ, ਪਰ ਇਹ ਸਰਕਾਰ ਜਿਹੜੀ ਆ, ਇਹ ਕਿਸਾਨਾਂ ਦੀ ਆਵਾਜ਼ ਨੂੰ ਦਬਾ ਨਹੀਂ ਸਕਦੀ। ਉਦੋਂ ਵੀ ਕਿਸਾਨ 2020 ਤੇ 21 ਵਿੱਚ ਜਿਹੜਾ ਧਰਨਾ ਮੁਲਤਵੀ ਕਰਕੇ ਆਏ ਸੀ, ਇਹ ਸਰਕਾਰ ਵਾਅਦੇ ਕਰਕੇ ਉਹਨਾਂ ਜਿਹੜੇ ਆਪਣੀਆਂ ਮੰਗਾਂ ਤੋਂ ਮੁਨਕਰ ਹੋ ਕੇ ਤੇ ਸਰਕਾਰਾਂ ਨੂੰ ਨਹੀਂ ਦਿੱਤੀ ਆ। ਹੁਣ ਨਵੰਬਰ 2023 ਦਾ ਅਲਟੀਮੇਟਮ ਦਿੱਤਾ ਸੀ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ, ਪਰ ਇਹ ਸਰਕਾਰ ਨੇ ਨਹੀਂ ਮੰਨੀਆਂ। ਉਹਦੇ ਬਾਵਜੂਦ ਵੀ ਨਾ ਮੰਨਣ ਦੇ ਹੁਣ ਫਿਰ ਇਹਨਾਂ ਨੇ ਅਲਟੀਮੇਟਮ 13 ਜਨਵਰੀ ਦਾ ਜੋ ਦਿੱਤਾ ਸੀ, ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਕੂਚ ਕਰਕੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੀਆਂ। ਪਰ ਇਹ ਸਰਕਾਰ ਜਿਹੜੀ ਖੱਟਰ ਸਰਕਾਰ ਤੇ ਮੋਦੀ ਸਰਕਾਰ ਆ, ਇਹ ਸੀਮਿੰਟ ਦੀਆਂ ਕੰਧਾਂ ਕਿੱਲ ਠੋਕ ਕੇ ਤੇ ਇਹ ਤਾਂ ਔਰੰਗਜ਼ੇਬ ਨਾਲੋਂ ਵੀ ਗਾਂਹ ਲੰਘ ਗਈਆਂ, ਜਿਹੜੇ ਆਪਣੇ ਦੇਸ਼ ਦੇ ਉੱਤੇ ਹੀ, ਆਪਣੇ ਨਾਗਰਿਕਾਂ ਦੇ ਉੱਤੇ ਹੀ ਹੱਕ ਉਹਨਾਂ ਦੇ ਬੋਲਣ ਦੇ ਉੱਤੇ ਪਾਬੰਦੀ ਲਾ ਕੇ ਤੇ ਸੜਕਾਂ ਰੋਕ ਕੇ ਲੋਕਾਂ ਨੂੰ ਵੀ ਤੰਗ ਕੀਤਾ ਜਾ ਰਿਹਾ। ਕੋਈ ਕਿੱਧਰ ਦੀ ਘੁੰਮ ਕੇ ਜਾ ਰਿਹਾ, ਕੋਈ ਕਿੱਧਰ ਦੀ ਘੁੰਮ ਕੇ ਜਾ ਰਿਹਾ। ਅੱਥਰੂ ਗੈਸ ਦੇ ਨਾਲ ਇਹਨਾਂ ਨੇ 12 ਬੋਰ ਦੀਆਂ ਗੰਨਾਂ, 300 ਬੋਰ ਨਾਲ ਵੀ ਇਹਨਾਂ ਦੇ ਨਾਲ ਜਿਹੜੇ ਉਹ ਫਾਇਰਿੰਗ ਕੀਤੀ ਆ, ਜਿਹਦੇ ਨਾਲ ਸਾਡਾ ਨੌਜਵਾਨ ਸ਼ੁਭਕਰਨ ਸਿੰਘ ਸ਼ਹੀਦ ਹੋ ਗਿਆ ਤੇ ਕੁਝ ਗੰਭੀਰ ਜ਼ਖਮੀ ਵੀ ਹੋਏ ਆ। ਸੋ ਅਸੀਂ ਉਹਦੇ ਵਿਰੋਧ ਦੇ ਵਿੱਚ ਇਹ ਜਿਹੜਾ ਕਾਲੀਆਂ ਝੰਡੀਆਂ ਲੈ ਕੇ ਤੇ ਮੋਦੀ ਤੇ ਅਮਿਤ ਸ਼ਾਹ ਦਾ ਪੁਤਲਾ ਫੂਕਾ।